ਬੜਾ ਮੁਸ਼ਕਲ ਹੈ ਸੁੱਖ ਤੇ ਦੁੱਖ ਨੂੰ ਬਰਾਬਰ ਦੇਖਣਾ। ਸਮ ਦਾ ਮਤਲਬ ਹੁੰਦਾ ਹੈ ਬਰਾਬਰ ਹੋ ਜਾਣਾ। ਸਮ, ਜਿਵੇਂ ਤੱਕੜੀ ਦਾ ਤੁਲਾ ਹੁੰਦਾ ਨਾ, ਦੋ ਪੱਲੇ ਹੁੰਦੇ ਨੇ ਤੱਕੜੀ ਦੇ, ਤੇ ਇੱਕ ਵਿੱਚ ਕੰਡਾ ਹੁੰਦਾ ਹੈ। ਉਹ ਇੱਧਰ ਹੋਵੇ ਤੇ ਵੀ ਬਰਾਬਰ ਨਹੀਂ ਹੁੰਦਾ, ਇੱਧਰ ਹੋਵੇ ਤਾਂ ਵੀ ਬਰਾਬਰ ਨਹੀਂ ਹੁੰਦਾ। ਉਹ ਜਦੋਂ ਐਨ ਵਿਚਕਾਰ ਬਰਾਬਰ ਹੋ ਜਾਂਦਾ, ਉਹਨੂੰ ਕਹਿੰਦੇ ਨੇ ਇਹ ਸਮ ਹੈ, ਸਮ ਤੋਲ ਹੈ, ਇਹਦਾ ਭਾਰ ਬਰਾਬਰ ਹੋ ਗਿਆ। ਪਰ ਸੰਸਾਰ ਦੇ ਵਿੱਚ ਆਦਮੀ ਸੁੱਖ ਦੇ ਨਾਲ ਇਤਨਾ ਕੁ ਜ਼ਿਆਦਾ, ਇਤਨਾ ਜ਼ਿਆਦਾ ਮੁਬਤਲਾ ਹੈ, ਮਨ ਕਰਕੇ, ਮਨ ਕਰਕੇ ਚਾਹੁੰਦਾ ਕਿ ਮੈਨੂੰ ਸੁੱਖ ਹੀ ਸੁੱਖ ਮਿਲੇ, ਦੁੱਖ ਮਿਲੇ ਹੀ ਨਾ। ਸੰਸਾਰ ਵਿੱਚ ਕੋਈ ਐਸਾ ਬੰਦਾ ਨਹੀਂ ਜਿਹੜਾ ਕਿ ਕਹਿੰਦਾ ਹੋਵੇ ਮੈਂ ਦੁਖੀ ਹੋਣਾ ਚਾਹੁੰਦਾ, ਕੋਈ ਨਹੀਂ ਕਹਿੰਦਾ। ਪਰ ਗੁਰੂ ਕਹਿੰਦੇ ਨੇ ਸੁੱਖ ਦੀ ਭਾਲ ਦੇ ਵਿੱਚ, ਸੁੱਖ ਦੀ ਤਲਾਸ਼ ਦੇ ਵਿੱਚ ਫਿਰ ਵੀ ਆਦਮੀ ਦੁਖੀ ਹੈ। ਲੱਭਦਾ ਸੁੱਖ ਹੈ ਪਰ ਦੁੱਖ ਇਸ ਨੂੰ ਮਿਲ ਜਾਂਦਾ ਹੈ। ਗੁਰੂ ਨੇ ਬਾਣੀ 'ਚ ਕਿਹਾ, ਭਗਤ ਕਬੀਰ ਸਾਹਿਬ, ਸੁੱਖ ਮੰਗ ਮੰਗਦਾ ਸੁੱਖ ਹੈ, ਭਾਲ ਸੁੱਖ ਦੀ ਹੈ, ਲੇਕਿਨ ਉਹ ਸੁੱਖ ਦੀ ਭਾਲ ਦੇ ਵਿੱਚ ਇਸ ਨੂੰ ਦੁੱਖ, ਪੀੜਾ, ਤਕਲੀਫ ਇਹ ਪ੍ਰਾਪਤ ਹੁੰਦੀ। ਤੋ ਜ਼ਾਹਿਰ ਹੈ ਕੋਈ ਖੋਜ ਦੇ ਵਿੱਚ ਅਜੇ ਕਮੀ ਹੈ।